ਇਹ ਉਹੀ ਮੋਟਰਸਾਈਕਲ ਹੈ ਜਿਹੜਾ ਜਿਹਦੇ ਉੱਪਰ ਚਾਰ ਵਿਅਕਤੀ ਬੈਠੇ ਸੀਗੇ ਔਰ ਦੇਖੋ ਮੋਟਰਸਾਈਕਲ ਇੱਕ ਬੈਠਣ ਵਾਲੇ ਚਾਰ ਕਾਰ ਸਵਾਰੀਆਂ ਚਾਰ ਚਾਰ ਸਵਾਰੀਆਂ ਕਾਰ ਵਿੱਚ ਬੈਠਦੀਆਂ ਇਹ ਤੇ ਚਲਾਰੇ ਸੀ ਆਂ ਦੇਨੇ ਜੀ ਅਵਾਰਡ ਦੇਨੇ ਇਹਨਾਂ ਨੂੰ ਤੇ ਪਲੀਜ਼ ਲਿਓ ਜੀ ਕਾਗਜ਼ ਲਿਓ ਦੇਖੋ ਇੰਨਾ ਸਮਝਾਉਣ ਦੇ ਬਾਵਜੂਦ ਇੰਨੀ ਅਵੇਅਰਨੈਸ ਕਰਨ ਦੇ ਬਾਵਜੂਦ ਤੁਸੀਂ ਸਿਆਣੇ ਬਣੇ ਹੋ ਇੱਕ ਮੋਟਰਸਾਈਕਲ 'ਤੇ ਚਾਰ ਵਿਅਕਤੀ ਬੈਠੇ ਹੋ ਹੈ ਉਸਨੇ ਬਿਲਕੁਲ ਯਾਰ ਜਿਹੜੇ ਰੂਲ ਹੈ ਉਹਨੂੰ ਐਨ ਛੱਕੇ ਟੰਗ ਦਿੱਤਾ ਫਿਰ ਤੁਸੀਂ ਆਪ ਚਲਾ ਰਹੇ ਹੋ ਇਹ ਨਹੀਂ ਕਿ ਤੁਹਾਡਾ ਕਿਹਨੇ ਵੀਕਲ ਮੰਕ ਕੇ ਖੜਿਆ ਜਾਂ ਇਦਾਂ ਖੜਿਆ ਅਨੇਕਾਂ ਚਲਾਨ ਕਰ ਚੁੱਕੇ ਆ ਪਲੀਜ਼ ਇਦਾਂ ਨਾ ਕਰਿਆ ਕਰੋ ਸਾਡਾ ਇਦਾਂ ਦਾ ਕਰਨ ਕੰਮ ਕਰਨ ਨੂੰ ਜੀ ਨਹੀਂ ਕਰਦਾ ਹੁਣ ਜਿਹੜਾ ਮੋਟਰਸਾਈਕਲ ਤੁਹਾਡਾ ਦੋ ਚਲਾਨ ਤੁਹਾਡੇ ਪਹਿਲਾਂ ਹੋਏ ਆ ਉਹ ਵੀ ਤੁਸੀਂ ਅਜੇ ਤੱਕ ਭੁਗਦੇ ਨਹੀਂ ਤੱਕ ਜਾਂ ਮੋਟਰਸਾਈਕਲ ਤੁਹਾਡਾ ਬੰਦ ਕਰ ਦਿੱਤਾ। ਉਹਨੇ ਜੇ ਪੂਰੇ ਕਾਗਜ ਲਿਆ ਕੇ ਦਿਖਾਓਗੇ ਤੇ ਮੋਟਰਸਾਈਕਲ ਤੁਹਾਨੂੰ ਮਿਲਣਾ ਹੈ। ਆਦਰਵਾਇਜ਼ ਨਹੀਂ ਮਿਲਣਾ। ਕਾਰੋਬਾਰੀ ਬੰਦੇ ਹੋ। ਸਾਨੂੰ ਵੀ ਤਰਸ ਆਉਂਦਾ ਪਰ ਯਾਰ ਤੁਸੀਂ ਚਾਰ-ਚਾਰ ਬੰਦੇ ਹਾਦਸਾ ਹੋ ਗਈ। ਫਿਰ ਤੁਹਾਨੂੰ ਇਹ ਨਹੀਂ ਪਤਾ ਕਿ ਤੁਸੀਂ ਘੁੰਮ ਕਿੱਥੇ ਰਹੇ ਹੋ? ਹੁਸ਼ਿਆਰਪੁਰ ਦੇ ਵਿੱਚ ਘੁੰਮ ਰਹੇ ਹੋ ਜਿੱਥੇ ਚਾਰ ਚੁਫੇਰੇ ਤੁਹਾਡੇ ਕੈਮਰੇ ਲੱਗੇ ਆ। ਪਤਾ ਨਹੀਂ ਕਿਸ ਵਿਅਕਤੀ ਨੇ ਤੁਹਾਡੀ ਵੀਡੀਓ ਖਿੱਚ ਕੇ ਤਾਂ ਵੀਡੀਓ ਬਣਾ ਕੇ ਜਾਂ ਫੋਟੋ ਖਿੱਚ ਕੇ ਸਾਨੂੰ ਪਾ ਦੇਣੀ ਹੈ। ਅੱਗੇ ਤੋਂ ਨਹੀਂ ਇਦਾਂ ਕਰਨਾ। ਸੌਰੀ ਬੋਲੋ ਪੁੱਛੀ ਬੋਲੋ ਸੌਰੀ ਹਾਂ ਲੋ ਇਹ ਤੁਹਾਡਾ ਗਿਫਟ ਹੈ ਇਹਨੂੰ ਲੈਮੀਨੇਸ਼ਨ ਕਰਾ ਕੇ ਇਹਨੂੰ ਘਰ ਰੱਖ ਲੈਣਾ ਠੀਕ ਹੈ ਇਹਨੂੰ ਰੋਜ਼ ਵੇਖ ਕੇ ਜਾਣਾ ਇਹ ਪਰ ਤੁਹਾਨੂੰ ਕਹੂਗਾ ਕਿ ਅੱਗੇ ਤੋਂ ਚਾਰ ਤੱਕ ਨਹੀਂ ਬੈਠਣਾ ਥੈਂਕ ਯੂ